ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ Rupesh Bansal। Fazilka ਦੇ ਵਿੱਚ ਕੁੜਤੇ ਦੀ ਜੇਬ ਖਿੱਚ ਕੇ ਭੱਜਣ ਵਾਲਾ ਗਿਰੋਹ ਸਕਰੀਆ ਸੀ, ਜਿਸ ਨੂੰ ਹੁਣ ਪੁਲਿਸ ਨੇ ਕਾਬੂ ਕਰ ਲਿਆ ਹੈ। ਜਾਣਕਾਰੀ ਦਿੰਦੇ ਹੋਏ ਫਾਜ਼ਿਲਕਾ ਦੇ ਥਾਣਾ ਸਦਰ ਦੇ ਐਸਐਚਓ ਹਰਦੇਵ ਸਿੰਘ ਬੇਦੀ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ ਸੀ ਅਤੇ ਅੱਜ ਭਾਰਤ ਮਾਲਾ ਰੋਡ ਦੇ ਨੇੜੇ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਸੀ, ਜਿਸ ਦੇ ਚਲਦਿਆਂ ਦੋਨੋਂ ਵਿਅਕਤੀ ਕਾਬੂ ਆ ਗਏ। ਉਹਨਾਂ ਨੇ ਇਹ ਵੀ ਦੱਸਿਆ ਕਿ ਪੁਲਿਸ ਨੂੰ ਦੇਖ ਕੇ ਵਿਅਕਤੀ ਜਦੋਂ ਭੱਜਣ ਲੱਗੇ ਤਾਂ ਇਹਨਾਂ ਦਾ ਮੋਟਰਸਾਈਕਲ ਫਿਸਲ ਗਿਆ, ਜਿਸ ਦੇ ਚਲਦਿਆਂ ਦੋਨੋਂ ਵਿਅਕਤੀ ਜ਼ਖਮੀ ਹੋ ਗਏ ਤਾਂ ਇਹਨਾਂ ਨੂੰ ਹੁਣ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਅਗਲੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ, ਪਹਿਲਾਂ ਤੁਸੀਂ ਇਹ ਤਸਵੀਰਾਂ ਦੇਖ ਲਓ। ਤਸਵੀਰਾਂ ਦੇ ਵਿੱਚ ਨਜ਼ਰ ਨਜ਼ਰ ਆ ਰਹੇ ਦੋਨੋਂ ਵਿਅਕਤੀ ਜਿਹੜੇ ਹੈ ਉਹ ਮੋਟਰਸਾਈਕਲ ਤੇ ਜਾ ਰਹੇ ਲੋਕਾਂ ਦੇ ਕੁੜਤੇ ਦੀ ਜੇਬ ਖਿੱਚ ਕੇ ਉਹਨਾਂ ਦੇ ਜੇਬ ਦੇ ਵਿੱਚੋਂ ਪਰਸ ਕੱਢ ਲੈਂਦੇ ਸੀ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਤੁਹਾਨੂੰ ਦੱਸ ਦਈਏ, ਪਿਛਲੇ ਦੋ ਦਿਨਾਂ ਦੇ ਵਿੱਚ ਹੀ ਪੰਜ ਛੇ ਵਾਰਦਾਤਾਂ ਸਾਹਮਣੇ ਆਈਆਂ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ। ਤਾਂ ਹੁਣ ਇਸ ਦੇ ਸੰਬੰਧੀ ਗੱਲਬਾਤ ਕਰਦੇ ਹਾਂ ਥਾਣਾ ਸਦਰ ਦੇ ਐਸਐਚਓ ਹਰਦੇਵ ਸਿੰਘ ਬੇਦੀ ਦੇ ਨਾਲ ਤੇ ਜਾਣਦੇ ਹਾਂ ਕਿ ਪੂਰਾ ਮਾਮਲਾ ਕੀ ਹੈ।
ਇਹ ਜੀ ਮਾਮਲਾ ਇਸ ਤਰ੍ਹਾਂ ਜੀ, ਕੱਲ੍ਹ ਅਸੀਂ ਮੁਕੱਦਮਾ ਦਰਜ ਕੀਤਾ ਦੋ ਸੌ ਸੱਠ ਨੰਬਰ ਜੀ, ਤਿੰਨ ਸੌ ਚਾਰ, ਤਿੰਨ ਸੌ ਸੱਤ ਬੀਐਨਐਸ ਐਕਟ ਦੇ ਵਿੱਚ ਜੀ। ਉਹਦੇ 'ਚ ਸੰਜੀਵ ਕੁਮਾਰ ਪੁੱਤਰ ਗੁਲਸ਼ਨ ਕੁਮਾਰ ਤੇ ਪਵਨ ਕੁਮਾਰ ਪੁੱਤਰ ਰੋਹਿਤ ਕੁਮਾਰ ਤੇ ਇੱਕ ਲੜਕਾ ਹੋਰ ਹੈ ਜੀ। ਇਹ ਆਮ ਜਿਹੜੇ ਜਨਤਾ ਰਾਹਗੀਰ ਹੈਗੇ ਆ ਮੋਟਰਸਾਈਕਲਾਂ ਤੇ, ਉਹਨਾਂ ਦੇ ਜੇਬਾਂ ਖਿੱਚ ਲੈਂਦੇ ਆ ਜੀ, ਜੇਬਾਂ ਮਤਲਬ ਖੋਹ ਕਰ ਲੈਂਦੇ ਜੀ ਜੇਬਾਂ ਤੋਂ ਜੀ। ਅੱਜ ਅਸੀਂ ਨਾਕਾ ਲਾਇਆ ਸੀ ਜੀ। ਇਹ ਦੋ ਸ਼ਖਸ ਦੇ ਵੇਖ ਕੇ ਪੁਲਿਸ ਪਾਰਟੀ ਨੂੰ ਭੱਜਣ ਲੱਗੇ, ਜੋ ਯਕਦਮ ਮੋਟਰਸਾਈਕਲ ਤੇ ਲੱਗੇ ਇਹਨਾਂ ਦਾ ਮਤਲਬ ਕਿ ਡਿੱਗ ਪਏ, ਇਹਨਾਂ ਸੱਟਾਂ ਲੱਗੀਆਂ ਨੇ ਜੀ। ਦਾਖਲ ਕਰਾਇਆ ਹਸਪੀਟਲ ਇਹਨਾਂ ਦਾ ਜੀ, ਕਾਰਵਾਈ ਜਾਰੀ ਹੈ ਜੀ।
ਕਿੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਸੀ ਜੀ?
ਇਹ ਕਾਫੀ ਹੈ ਜੀ, ਸੱਤ ਅੱਠ ਤਾਂ ਹੋਣੀ ਮੈਨੂੰ ਪਤਾ ਲੱਗਿਆ ਜੀ। ਤੇ ਇਹਨਾਂ ਲੋਕਾਂ ਨੇ ਬਹੁਤ ਜ਼ਿਆਦਾ ਇਹ ਖੋਹ ਕਰਦੇ ਸੀ ਜੀ ਮੋਟਰਸਾਈਕਲ ਤੇ, ਲੇਡੀਜ਼ ਬੈਠੀ ਪਿੱਛੇ ਤੇ ਇਹ ਜੇਬ ਕੱਟ ਕੇ ਭੱਜ ਜਾਂਦੇ ਸੀ ਜੀ। ਇਹ ਕਾਬੂ ਕੀਤੇ ਆ ਜੀ।
ਕੌਣ ਕੌਣ ਲੋਕ ਨੇ ਜੀ ਇਹ?
ਇਹ ਇੱਕ ਤਾਂ ਫਿਰੋਜ਼ਪੁਰ ਦਾ ਜੀ, ਇਹਦੇ ਖਿਲਾਫ ਪਹਿਲਾਂ ਪੰਜ ਛੇ ਪਰਚੇ ਦਰਜ ਨੇ, ਇਹੋ ਹੀ ਵਾਰਦਾਤ ਨੇ ਜੀ।
ਜੀ।
ਇੱਕ ਲੜਕਾ ਇੱਥੇ ਅਹ, ਫਾਜ਼ਿਲਕਾ ਦਾ ਜੀ, ਉਹਦੇ ਖਿਲਾਫ ਪਰਚਾ ਦਰਜ ਹੈ ਜੀ, ਉਹ ਸੱਤ ਸਾਲਾਂ ਬਾਅਦ ਜੇਲ੍ਹ ਆਇਆ, ਜੇ- ਜੇਲ੍ਹ ਚੋਂ ਬਾਹਰ ਬਾਹਰ ਆਇਆ ਹੁਣ ਜੀ।
ਜੀ।
ਜੀ, ਕਾਰਨ ਕੀ ਸੀਗਾ ਜੀ ਇਹਨਾਂ ਪਿੱਛੇ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਦਾ?
ਖੋਹਾਂ ਕਰਦੇ ਜੀ ਨਸ਼ੇ ਦੀ ਪੂਰਤੀ ਵਾਸਤੇ ਜੀ। ਇਹ
ਇਹ ਕਿੰਨੇ ਵਜੇ ਦਾ ਇੰਸੀਡੈਂਟ ਹੈ ਜੀ?
ਇਹ ਅੱਜ ਦੀ ਗੱਲ ਹੁਣ ਜੀ, ਘੰਟਾ ਪਹਿਲਾਂ ਦੀ ਜੀ।
ਤੁਹਾਡੇ ਕੋਲ ਕਿ ਐਫ ਆਈ ਆਰ ਜਿਹੜੀ ਲਾਂਚ ਕੀਤੀ ਸੀ, ਕਿਹਦੇ ਬਿਹਾਫ ਤੇ ਹੋਇਆ ਸੀਗਾ ਜੀ ਮਾਮਲਾ ਦਰਜ?
ਇਹ ਸਾਡੇ ਕੋਲ ਜੀ ਬਿਆਨ ਦਰਜ ਕਰਾਇਆ ਜੀ ਮੋਨਕਾ ਰਾਣੀ ਪਤਨੀ ਹੀਰਾ ਲਾਲ ਨੇ, ਵਾਸੀ ਪਿੰਡ ਮੰਡੀ ਮੀਨਗੰਜ। ਇਹਦੇ ਨਾਲ ਹੋਰ ਵੀ ਆਏ ਆ, ਬਲਜਿੰਦਰ ਸਿੰਘ ਵੀ ਆਏ ਆ, ਹੋਰ ਬੰਦੇ ਆਏ ਜਿਨ੍ਹਾਂ ਨੇ ਖੋਹ ਕੀਤੀ ਜੀ। ਅਸੀਂ ਇਹਨਾਂ ਬਿਆਨ ਦਰਜ ਕਰਕੇ ਐਫ I R lodge ਕੀਤੀ ਜੀ, ਹੁਣ ਤਫਤੀਸ਼ ਜਾਰੀ ਜੀ।
ਆ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਸੀਗਾ ਜਿਨ੍ਹਾਂ ਨੇ ਲੁੱਟ ਖੁੱਟ ਕੀ ਕੀਤੀ? ਕੋਈ ਅ, ਆંકੜਾ ਸਾਹਮਣੇ ਆਇਆ, ਕਿੰਨੇ ਪੈਸੇ ਸੀਗੇ ਜਾਂ ਕੀ ਅ, ਕੀ ਕੀ ਸਮਾਨ ਚੋਰੀ ਕੀਤਾ?
ਹੁਣ ਆ ਰਹੇ ਬੰਦੇ ਆਪਣੇ ਕੋਲ ਜੀ, ਉਹਨਾਂ ਦੇਖਦੇ ਆ ਜੀ ਕੀ ਕੀ ਨੁਕਸਾਨ ਹੋਇਆ। ਫਿਲਹਾਲ ਜਿਹੜਾ ਐਫ I R ਦਰਜ ਹੈਗੀ ਹੈ, ਉਹਦੇ ਸੰਬੰਧੀ ਅਸੀਂ ਕਰ ਰਹੇ ਹਾਂ ਤਫਤੀਸ਼ ਜੀ।
ਕੋਈ ਤੀਸਰੇ ਬੰਦੇ ਦਾ ਪਤਾ ਲੱਗਿਆ ਜੀ?
ਹਾਂਜੀ, ਨਾ ਪਤਾ ਬੰਦੇ ਦਾ ਜੀ, ਉਹ ਵੀ ਐਫ I R ਚ।
ਪਕੜ ਚ ਆਇਆ ਜੀ?
ਨਹੀਂ, ਹਾਲੇ ਨਹੀਂ ਆਇਆ ਜੀ। ਕਰ
ਮਤਲਬ ਕਿ ਗਰੋਹ ਹੈ ਜੀ ਇਹ ਕੋਈ?
ਬਿਲਕੁਲ ਜੀ, ਇਹ ਜੀ ਇਹ ਲੋਕਾਂ ਦਾ ਇਹਨੇ ਆਮ ਜਿਹੜੇ ਪਬਲਿਕ ਸੀਗੇ, ਜੀਣਾ ਹਰਾਮ ਕਰ ਰੱਖਿਆ ਸੀ ਇਹਨਾਂ ਨੇ ਜੀ।
ਕਿੰਨੇ ਕੁ ਦਿਨਾਂ ਤੋਂ ਵਾਰਦਾਤਾਂ ਕਰ ਰਹੇ ਸੀ ਜੀ?
ਇਹ ਕਾਫੀ ਦਿਨ ਹੋ ਗਏ ਜੀ ਇਹਨਾਂ ਨੂੰ ਜੀ, ਐਕਟਿਵ ਸੀਗੇ ਜੀ। ਹੁਣ ਅਸੀਂ ਇਹਨਾਂ ਨੂੰ ਕੀਤਾ ਗ੍ਰਿਫਤਾਰ ਜੀ।
ਕਿੱਥੇ ਕਰਕੇ ਅ, ਅ, ਫੜਿਆ ਜੀ ਇਹਨਾਂ ਨੂੰ?
ਇਹ ਜੀ ਆਹ ਨਵੀਂ ਬਣ ਰਹੀ ਭਾਰਤਮਾਲਾ ਜਿਹੜਾ ਰੋਡ ਬਣ ਰਿਹਾ ਜੀ, ਉਹਦੇ ਲਾਗੇ ਅਸੀਂ ਇਹਨਾਂ ਨੂੰ ਕਾਬੂ ਕੀਤਾ ਜੀ।
ਇਹ ਭੱਜ ਰਹੇ ਸੀਗੇ ਜੀ?
ਹਾਂ, ਭੱਜਣ ਦੀ ਕੋਸ਼ਿਸ਼ ਕਰ ਰਹੇ ਜੀ। ਜਦੋਂ ਪੁਲਿਸ ਦੇਖਦੇ ਲੋਕ ਭੱਜਦੇ ਜੀ, ਇਹ ਜਿਹੜੇ ਮਾੜੇ ਅਨਸਰ ਹੁੰਦੇ ਜੀ। ਪਰ ਸਾਡੀ ਚੇਤਾਵਨੀ ਹੈ ਪੰਜਾਬ ਪੁਲਿਸ ਵੱਲੋਂ ਵੀ ਇਹ ਬਾਜ਼ ਆ ਜਾਣ, ਨਹੀਂ ਤਾਂ ਇਹਨਾਂ ਸਾਡੀ ਤਿੱਖੀ ਨਜ਼ਰ ਹੈ, ਕੋਈ ਨਹੀਂ ਬੰਦਾ ਛੱਡ ਕੇ ਅੰਦਰ ਦੇਗਾ ਸਾਰੇ ਫੜ ਕੇ ਜੀ।
ਕੋਈ ਚੀਜ਼ ਬਰਾਮਦ ਹੋਈ ਹੈ ਇਹਨਾਂ ਤੋਂ ਸਰ?
ਉਹ ਤਫਤੀਸ਼ ਜਾਰੀ ਕਰਦੇ ਹਾਂ ਜੀ ਹੁਣ ਜੀ ਅਸੀਂ।